ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਪੰਜਾਬੀ ਓਲੰਪਿਆਡ ਲਈ ਵਿਆਕਰਨ ਵਾਸਤੇ ਜਿਹੜੇ ਮਹੱਤਵਪੂਰਨ ਕੁਐਸਚਨ ਨੇ ਉਹ ਵੀ ਕਰ ਰਹੇ ਹਾਂ। ਪੁੱਤਰ, ਇਹ ਤੁਹਾਨੂੰ ਜਿਹੜੇ ਫਾਈਨਲ ਪੇਪਰ ਹੁੰਦੇ ਆ ਤੁਹਾਡੇ ਵਿਆਕਰਨ ਦੇ, ਉਹਦੇ ਵਿੱਚ ਵੀ ਇਹ ਕੁਐਸਚਨ ਆਨਸਰ ਆਉਣਗੇ। ਹੋਰ ਵੀ ਜਿਹੜੇ ਪੇਪਰ ਹੁੰਦੇ ਨੇ, ਉਹਦੇ ਵਿੱਚ ਇਹ ਮਹੱਤਵਪੂਰਨ ਪ੍ਰਸ਼ਨ ਹੁੰਦੇ ਆ ਵਿਆਕਰਨ ਦੇ। ਵਿਆਕਰਨ ਸਾਰਿਆਂ ਲਈ ਸੇਮ ਹੁੰਦੀ ਹੈ ਅਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲ ਆਪਣੇ ਆਪ ਪਹੁੰਚ ਸਕੇ। ਆਪਾਂ ਹਰ ਤਰ੍ਹਾਂ ਦੇ ਜਿਹੜੇ ਪੇਪਰ ਆ ਉਹਨਾਂ ਦੀ ਤਿਆਰੀ ਵੀ ਕਰਵਾਵਾਂਗੇ। ਠੀਕ ਹੈ, ਉਮੀਦ ਕਰਦੇ ਹਾਂ ਤੁਹਾਨੂੰ ਜੋ ਪਹਿਲਾਂ ਵਾਲੇ ਆਪਣੇ ਟੋਪਿਕ ਆ ਉਹ ਤੁਸੀਂ ਦੇਖ ਚੁੱਕੇ ਹੋਵੋਗੇ, ਸਮਝ ਆਇਆ ਹੋਵੇਗਾ। ਜੇ ਕੁਝ ਤੁਹਾਨੂੰ ਕੋਈ ਚਾਹੁੰਦੇ ਹੋ ਵੀ ਇੱਦਾਂ ਦੀ ਵੀਡੀਓ ਬਣਾਓ, ਇਹ ਟੋਪਿਕ 'ਤੇ ਬਣਾਓ, ਤਾਂ ਪਲੀਜ਼ ਤੁਸੀਂ ਸੁਜੈਸਟ ਕਰ ਦਿਓ। ਆਪਾਂ ਅੱਜ ਸੰਬੰਧਕ ਦੇ ਬਾਰੇ ਪੜਾਂਗੇ। ਸੰਬੰਧਕ ਕੀ ਹੈ? ਜਿਹੜੇ ਸ਼ਬਦ ਵਾਕ ਵਿੱਚ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਇੱਕ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ, ਉਸਨੂੰ ਸੰਬੰਧਕ ਕਹਿੰਦੇ। ਸੰਬੰਧਕ ਜਿਵੇਂ ਪੁੱਤਰ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗਿਆ, ਸੰਬੰਧ ਜਿਹੜਾ ਕੀ ਹੈ ਨਾਂਵ, ਪੜਨਾਂਵ, ਵਿਸ਼ੇਸ਼ਣ, ਉਹਨਾਂ ਦੇ ਜਿਹੜੇ ਵਾਕ ਦਾ ਦੂਸਰੇ ਸ਼ਬਦਾਂ ਦੇ ਨਾਲ ਜਾਂ ਵਾਕਾਂ ਨਾਲ ਸੰਬੰਧ ਪ੍ਰਗਟ ਕਰਨ। ਠੀਕ ਹੈ, ਜਿੱਦਾਂ ਇਹ ਪੈਨ ਰਾਮ ਦਾ, ਇਹ ਜ਼ਿਆਦਾਤਰ ਜਿਹੜੇ ਸੰਬੰਧਕ ਹੁੰਦੇ ਆ ਦਾ, ਦੀ, ਕੋਲ, ਪਰੇ, ਤੋਂ, ਇੱਦਾਂ ਦੇ ਹੁੰਦੇ ਨੇ। ਠੀਕ ਹੈ, ਇੱਥੇ ਦਾ ਕੀ ਹੈ? ਸੰਬੰਧਕ। ਜ਼ਿਆਦਾਤਰ ਯਾਦ ਰੱਖਿਓ ਤੁਸੀਂ, ਸੰਬੰਧਕ ਦਾ, ਦੀ, ਦੱਦੇ ਤੋਂ ਸ਼ੁਰੂ ਹੁੰਦੇ ਨੇ ਜ਼ਿਆਦਾਤਰ ਸੰਬੰਧਕ, ਦਾ, ਦੀ, ਠੀਕ ਆ, ਦੇ, ਇੱਦਾਂ, ਨਾਲ, ਤੋਂ, ਪਰੇ, ਇੱਦਾਂ। ਤੰਨੇ ਦੀ, ਦੀ ਆ ਗਿਆ, ਦਾ, ਦੇ, ਦੀ ਮੈਂ ਪਹਿਲਾਂ ਕਿਹਾ। ਗਾਇਤਰੀ ਕੋਲ, ਕੋਲ, ਠੀਕ ਹੈ, ਇੱਕ ਕੈਮਰਾ ਹੈ। ਗੀਤਾ ਦੇ। ਜ਼ਿਆਦਾਤਰ ਤੁਹਾਨੂੰ ਸੌ ਸੌਖੇ ਵਾਕ ਹੀ ਆਉਂਦੇ ਹੁੰਦੇ ਹਨ, ਉਹ 'ਚ ਜ਼ਿਆਦਾਤਰ ਦਾ, ਦੇ, ਦੀ ਦੇਖ ਕੇ ਤੁਸੀਂ ਸੰਬੰਧਕ ਲਾ ਦੇਣਾ। ਅੱਗੇ ਪੁੱਤਰ, ਇਹਨਾਂ ਵਾਕਾਂ ਵਿੱਚ ਦਾ, ਦੀ, ਕੋਲ, ਦੇ ਸੰਬੰਧਕ ਹਨ। ਇਸ ਤਰ੍ਹਾਂ ਕੁਝ ਹੋਰ ਸੰਬੰਧਕ ਕਿਹੜੇ ਹੁੰਦੇ ਆ? ਨਾਲ, ਤੋਂ। ਇਹ ਪੁੱਤਰ ਤੁਸੀਂ ਯਾਦ ਰੱਖਣੇ ਆ। ਠੀਕ ਹੈ, ਇਹ ਸਾਰੇ ਤੁਸੀਂ ਯਾਦ ਕਰ ਲਿਓ। ਪੇਪਰ ਵਿੱਚ ਕੋਈ ਵਾਕ ਆਊ ਅਤੇ ਇਹ ਸੰਬੰਧਕ ਲੱਗੇ ਉਹ ਤੁਹਾਡੇ ਤੋਂ ਪੁੱਛਿਆ ਜਾਊਗਾ ਕਿਹੜਾ ਸੰਬੰਧਕ ਹੈ ਇਹਨਾਂ ਵਿੱਚੋਂ, ਜਾਂ ਇਹ ਵਾਕ ਵਿੱਚ ਸੰਬੰਧਕ ਦੱਸੋ ਕਿਹੜਾ ਗਾ। ਠੀਕ ਹੈ, ਸੰਬੰਧਕ ਯਾਦ ਰੱਖਣਾ ਕਿੰਨੀ ਤਰ੍ਹਾਂ ਦੇ ਹੁੰਦੇ ਆ? ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਹੁੰਦਾ ਪੂਰਨ ਸੰਬੰਧਕ, ਇੱਕ ਅਪੂਰਨ। ਪੂਰਨ ਹੁੰਦਾ ਜਿਹੜਾ ਕੀ ਆ ਪੂਰਾ, ਪੂਰਨ ਜਿਹੜਾ ਪੂਰਨ ਨਾ ਹੋਵੇ, ਪੂਰਾ ਨਾ ਹੋਵੇ। ਦੇਖੋ ਪੁੱਤਰ, ਇਹ ਦੋ ਤਰ੍ਹਾਂ ਦੇ ਆ, ਯਾਦ ਰੱਖਣਾ। ਸੰਬੰਧਕ ਕਿੰਨੀ ਤਰ੍ਹਾਂ ਦੇ ਆ? ਦੋ ਤਰ੍ਹਾਂ ਦੇ ਆ। ਅੱਗੇ ਪੁੱਤਰ ਦੇਖੋ, ਪੂਰਨ ਸੰਬੰਧਕ, ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਪੂਰਨ ਵੀ ਪੂਰੇ ਸੰਬੰਧਕ ਹੁੰਦੇ ਨੇ। ਠੀਕ ਆ, ਪੂਰੇ ਸੰਬੰਧਕ ਹੁੰਦੇ ਆ, ਉਹ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਹਨ, ਉਹਨਾਂ ਨੂੰ ਪੂਰਨ ਸੰਬੰਧਕ ਹੈ। ਜਿਵੇਂ ਰਾਮ ਦਾ, ਠੀਕ ਹੈ, ਕੱਲ੍ਹ ਭਾਰਤ ਦਾ, ਇੱਥੇ ਦਾ ਕੀ ਹੈ? ਸੰਬੰਧਕ ਹੈ। ਰਾਜੂ ਦਾ ਬੈਟ ਵਧੀਆ ਹੈ, ਕੱਲ੍ਹ ਭਾਰਤ ਦਾ ਮੈਚ ਪਾਕਿਸਤਾਨ ਨਾਲ ਹੈ। ਠੀਕ ਹੈ ਪੁੱਤਰ, ਮੈਚ ਪਾਕਿਸਤਾਨ ਨਾਲ ਹੈ, ਇਹਦਾ ਵੀ ਅਰਥ ਬਣ ਰਿਹਾ ਹੈਗਾ। ਕੱਲ੍ਹ ਭਾਰਤ ਦਾ ਮੈਚ ਹੈ, ਇਹ ਵੀ ਵਾਕ ਅਲੱਗ ਬਣ ਰਿਹਾ ਹੈਗਾ। ਠੀਕ ਹੈ, ਸੰਬੰਧਕ ਕੀ ਹੈ? ਦਾ ਅਤੇ ਨਾਲ।
ਅੱਗੇ ਪੁੱਤਰ ਅਪੂਰਨ। ਅਪੂਰਨ ਕਿਹੜੇ ਹੁੰਦੇ ਆ? ਜਿਹੜੇ ਸ਼ਬਦ ਇਕੱਲੇ ਸੰਬੰਧਕਾਂ ਦਾ ਕੰਮ ਨਾ ਕਰ ਸਕਣ, ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧ। ਬਸ ਯਾਦ ਰੱਖਣਾ, ਪੂਰਨ ਕੀ ਆ? ਪੂਰੇ ਆਪਣੇ ਆਪ ਵਿੱਚ ਸੰਬੰਧਕ ਹੁੰਦੇ, ਉਹਨੂੰ ਕਿਸੇ ਦੀ ਲੋੜ ਨਹੀਂ ਪੈਂਦੀ। ਜਿਹੜਾ ਅਪੂਰਨ ਆ, ਉਹ ਪੂਰਨ ਨਹੀਂ ਹੁੰਦਾ, ਉਹਨੂੰ ਦੂਜੇ ਸੰਬੰਧਕਾਂ ਦੀ ਲੋੜ ਪੈਂਦੀ ਹੈ, ਠੀਕ ਹੈ। ਉਸਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ। ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ, ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ, ਉਹਨਾਂ ਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ, ਠੀਕ ਹੈ ਪੁੱਤਰ। ਅੱਗੇ ਦੀ ਉਦਾਹਰਨ ਦੇਖੋ। ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਠੀਕ ਹੈ ਪੁੱਤਰ। ਇੱਥੇ ਦਾ, ਦੇ, ਦੀ ਕੀ ਆ? ਸੰਬੰਧਕ, ਪੂਰਨ ਸੰਬੰਧਕ ਨੇ ਆਪਣੇ ਆਪ 'ਚ ਪੂਰਾ। ਤੁਹਾਡੀ ਸੀਟ ਮੇਰੇ ਤੋਂ ਪਰੇ ਹੈ। ਇੱਥੇ ਪਰੇ ਤੇ ਕੋਲ ਕੀ ਆ? ਅਪੂਰਨ ਨੇ। ਦਾ ਬਣ ਨਹੀਂ ਸਕਦੇ ਤੋਂ ਤੇ ਦੇ ਤੋਂ ਬਿਨਾਂ, ਇਹ ਜਿਹੜੀਆਂ ਵਾਕ ਨੇ ਉਹ ਨਹੀਂ ਬਣ ਸਕਦੇ। ਜਿਵੇਂ ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਦੇ ਦੇ ਕੀ ਆ? ਪੂਰਨ ਸੰਬੰਧਕ ਹੈ, ਕੋਲ ਕੀ ਆ? ਅਪੂਰਨ ਹੈ। ਤੁਹਾਡੀ ਸੀਟ ਮੇਰੇ ਤੋਂ, ਤੋਂ ਕੀ ਹੈ? ਪੂਰਨ ਸੰਬੰਧਕ ਹੈ, ਪਰੇ ਕੀ ਹੈ? ਅਪੂਰਨ ਹੈ, ਠੀਕ ਹੈ। ਉਪਰੋਕਤ ਵਾਕਾਂ ਵਿੱਚ ਕੋਲ ਤੇ ਪਰੇ ਸ਼ਬਦ ਅਪੂਰਨ ਸੰਬੰਧਕ ਹਨ, ਠੀਕ ਹੈ ਪੁੱਤ। ਜੇ ਸੰਬੰਧਕ ਨਾ ਹੋਣ ਤਾਂ ਵਾਕਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜਿਵੇਂ ਇਹ ਪੈਨ ਰਾਮ ਦਾ ਹੈ ਦੀ ਥਾਂ 'ਤੇ ਇਹ ਪੈਨ ਰਾਮ, ਠੀਕ ਹੈ। ਜੇ ਆਪਾਂ ਨੇ ਇਹ ਪੈਨ ਰਾਮ ਦਾ ਕੱਟਤਾ, ਠੀਕ ਹੈ, ਤਾਂ ਕੋਈ ਅਰਥ ਨਹੀਂ ਰਹਿਣਾ ਇਹਦਾ। ਜਿਹੜਾ ਪੂਰਨ ਆ ਉਹ ਆਪਣੇ ਆਪ 'ਚ ਪੂਰਨ ਹੁੰਦਾ, ਉਹਦੇ ਬਿਨਾਂ ਵਾਕ ਦਾ ਕੋਈ ਅਰਥ ਨਹੀਂ ਰਹਿੰਦਾ, ਠੀਕ ਹੈ। ਇਹ ਪੁੱਤਰ ਆਪਣੇ ਵੈਸੇ ਤਾਂ ਪੁੱਤਰ ਸੰਬੰਧਕ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਕਈ ਵਾਰ ਐਦਾਂ ਕੁਐਸਚਨ ਦੁਵਾਚਰੀ ਸੰਬੰਧਕ ਵੀ ਹੁੰਦਾ, ਬਸ ਤੁਸੀਂ ਜ਼ਿਆਦਾ ਡੀਪਲੀ ਚਾਹੇ ਨਾ ਕਰਿਓ। ਦੁਵਾਚਰੀ ਸੰਬੰਧਕ ਐਵੇਂ ਯਾਦ ਰੱਖਿਓ, ਕਦੇ ਤਾਂ ਉਹ ਪੂਰਨ ਸੰਬੰਧਕ ਬਣ ਜਾਂਦਾ ਹੈ, ਕਦੇ ਅਪੂਰਨ ਬਣ ਜਾਂਦਾ ਗਾ, ਠੀਕ ਹੈ। ਕਦੇ ਤਾਂ ਉਹ ਪੂਰਨ ਬਣ ਜਾਂਦਾ, ਕਦੇ ਅਪੂਰਨ ਬਣ ਜਾਂਦਾ। ਕਈ ਥਾਵਾਂ ਸੰਬੰਧਕ ਦੀਆਂ ਤਿੰਨ ਕਿਸਮਾਂ ਵੀ ਮਿਲਦੀਆਂ ਨੇ, ਇੱਕ ਪੂਰਨ, ਅਪੂਰਨ ਅਤੇ ਤੀਜਾ ਕੀ ਆ? ਦੁਵਾਚਰੀ ਸੰਬੰਧਕ, ਠੀਕ ਹੈ। ਇਹ ਯਾਦ ਰੱਖਣਾ ਪੁੱਤਰ। ਸੰਬੰਧਕ ਪੜ੍ਹਿਆ ਸੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਆਪਾਂ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਰੱਖਣਾ ਪੁੱਤਰ। ਅੱਗੇ ਪੁੱਤਰ ਯੋਜਕ। ਯੋਜਕ ਹੁੰਦਾ ਜੋੜਨਾ, ਇਹਨਾਂ ਯਾਦ ਰੱਖਣਾ। ਕਈ ਵਾਰ ਆ ਜਾਂਦਾ ਯੋਜਕ ਦੀ ਪਰਿਭਾਸ਼ਾ ਤੇ ਉਹ ਯੋਜਕ ਹੀ ਹੁੰਦਾ। ਯੋਜਕ ਦਾ ਅਰਥ ਹੈ ਜੋੜਨਾ, ਠੀਕ ਹੈ। ਯੋਜਕ ਦਾ ਸ਼ਾਬਦਿਕ ਅਰਥ ਹੈ ਜੋੜਨਾ ਜਾਂ ਜੋੜਨ ਵਾਲਾ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨਾ। ਤੁਸੀਂ ਲਿਖਣਾ ਜੇ ਤੁਹਾਨੂੰ ਪੇਪਰ ਵਿੱਚ ਆਉਂਦਾ, ਯੋਜਕ ਦੀ ਪਰਿਭਾਸ਼ਾ ਦਿਓ, ਦੋ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਵਾਲਿਆਂ ਜੋੜਨ ਵਾਲੇ ਨੂੰ ਯੋਜਕ ਕਿਹਾ ਜਾਂਦਾ। ਆਹ ਦੇਖੋ, ਜਿਹੜੇ ਸ਼ਬਦ ਵਾਕ ਵਿੱਚ ਦੋ ਸ਼ਬਦਾਂ, ਵਾਕੰਸ਼ ਜਾਂ ਵਾਕਾਂਸ਼ਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ, ਠੀਕ ਹੈ।
ਜਿਹੜੇ ਸ਼ਬਦ ਵਾਕ ਵਿੱਚ ਦੋ ਸ਼ਬਦਾਂ, ਵਾਕੰਸ਼ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ। ਜਿਵੇਂ ਹਾਕੀ ਅਤੇ ਕ੍ਰਿਕਟ ਦੋਵੇਂ ਅੰਤਰਰਾਸ਼ਟਰੀ ਖੇਡਾਂ ਹਨ, ਠੀਕ ਹੈ, ਅਤੇ ਆ ਗਿਆ। ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ, ਸਗੋਂ ਬਹਾਨਾ ਕਰਦਾ, ਕਿ ਆ ਗਿਆ, ਠੀਕ ਹੈ। ਇਹ ਅੱਗੇ ਪੁੱਤਰ ਆਏ ਆ, ਆਪਾਂ ਕਿਸਮਾਂ ਕਰਾਂਗੇ, ਕਿਸਮਾਂ 'ਚ ਤੁਹਾਨੂੰ ਪਤਾ ਲੱਗਣਾ ਵੀ ਇਹ ਸਮਾਨ ਯੋਜਕ ਹੈ ਜਾਂ ਅਧੀਨ ਯੋਜਕ ਹੈ। ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ ਕਿਉਂਕਿ ਉਹ ਆਦਮੀ ਬੜਾ ਨਾਸ਼ੁਕਰਾ ਹੈ, ਠੀਕ ਹੈ। ਉਪਰੋਕਤ ਵਾਕਾਂ ਵਿੱਚ ਅਤੇ, ਕਿ, ਕਿਉਂਕਿ ਇਹ ਕੀ ਨੇ? ਯੋਜਕ। ਇਹ ਯੋਜਕ ਹੁੰਦਾ ਪੁੱਤਰ। ਯੋਜਕ ਕੀ ਹੈ? ਦੋ ਸ਼ਬਦਾਂ ਨੂੰ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ। ਯੋਜਕ ਕੀ ਹੈ? ਸਮਾਨ ਯੋਜਕ ਤੇ ਅਧੀਨ ਯੋਜਕ। ਇਸ ਦੀਆਂ ਕਿਸਮਾਂ ਨੇ, ਦੋ ਕਿਸਮਾਂ ਨੇ, ਯਾਦ ਰੱਖਣਾ, ਸਮਾਨ ਯੋਜਕ ਅਤੇ ਅਧੀਨ ਯੋਜਕ। ਸਮਾਨ ਯੋਜਕ, ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਨ, ਉਹਨਾਂ ਨੂੰ ਸਮਾਨ ਯੋਜਕ ਕਿਹਾ ਜਾਂਦਾ ਗਾ। ਜਿਵੇਂ ਰਾਮ ਅਤੇ ਸ਼ਾਮ, ਠੀਕ ਹੈ, ਦਾ ਕੱਦ ਇੱਕੋ ਜਿਹਾ। ਇਹ ਇੱਕੋ ਜਿਹੇ ਵਾਕ ਨੇ ਪੁੱਤਰ, ਠੀਕ ਹੈ, ਇੱਕੋ ਜਿਹੇ ਵਾਕਾਂ ਨੂੰ ਜੋੜਦਾ। ਰਾਮ ਚਾਹ ਵੀ ਪੀਊ ਤੇ ਰੋਟੀ ਵੀ ਖਾਊ ਤੇ, ਸੌਰੀ, ਚਾਹ ਵੀ ਪੀਓ ਤੇ ਰੋਟੀ ਵੀ ਖਾਓ ਤੇ ਉਹ ਬੁਜ਼ਦਿਲ ਨਹੀਂ ਸਗੋਂ ਬਹਾਦਰ ਹੈ। ਉਹ ਇੱਕੋ ਜਿਹੇ ਵਾਕ ਹੋ ਗਏ, ਠੀਕ ਹੈ ਪੁੱਤਰ, ਦੋਨਾਂ ਦੀ ਇੱਕ ਦੂਜੇ ਨਾਲ ਕੀ ਮਿਲਾਪ ਆ ਇਹਨਾਂ ਦਾ, ਇੱਕ ਦੂਜੇ ਦੇ ਬਰਾਬਰ ਨੇ। ਅਤੇ ਤੇ ਸਗੋਂ। ਅਧੀਨ ਯੋਜਕ, ਜਿਹੜਾ ਸ਼ਬਦ ਇੱਕ ਉਪਵਾਕ ਨੂੰ ਅਧੀਨ ਉਪਵਾਕ ਜਾਂ ਉਪਵਾਕਾਂ ਨਾਲ ਜੋੜਨ, ਉਹਨਾਂ ਨੂੰ ਅਧੀਨ। ਜਿਹੜਾ ਕੀ ਹੈ, ਇੱਕ ਪ੍ਰਧਾਨ ਉਪਵਾਕ ਹੋ ਗਿਆ ਨੂੰ ਕੀ ਅਧੀਨ ਦੇ ਨਾਲ ਜੋੜ। ਇੱਕ ਪ੍ਰਧਾਨ ਹੁੰਦਾ ਪੁੱਤਰ ਮੁੱਖ, ਠੀਕ ਹੈ, ਜਿਹੜਾ ਮੁੱਖ ਉਪਵਾਕ ਹੁੰਦਾ ਉਸ ਨੂੰ ਦੂਜੇ ਵਾਕ ਨਾਲ ਜੋੜਦਾ, ਮੁੱਖ ਦਾ ਦੂਜੇ ਨਾਲ ਸੰਬੰਧ ਹੁੰਦਾ ਗਾ, ਠੀਕ ਹੈ। ਇੱਥੇ ਦੇਖੋ, ਮੈਂ ਤੁਹਾਡੇ ਪੈਸੇ ਖਰਚਦਾ ਹਾਂ ਤਾਂ ਕਿ ਤੁਸੀਂ ਕੁਝ ਬਣ ਸਕੋ। ਇੱਥੇ ਜੇ ਆਪਾਂ ਇੰਨੀ ਕੁ ਲਾਈਨ ਰੱਖ ਦਈਏ, ਮੈਂ ਤੁਹਾਡੇ ਉੱਤੇ ਪੈਸੇ ਖਰਚਦਾ ਹਾਂ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹਦੇ 'ਤੇ ਸਾਰਾ, ਤਾਂ ਕਿ ਤੁਸੀਂ ਕੁਝ ਬਣ ਸਕੋ। ਇਹਦੇ ਵਿੱਚ ਪੁੱਤਰ ਪਹਿਲੀ ਦਾ ਵੀ ਅਰਥ ਆ ਚਾਹ ਵੀ ਪੀਓ ਤੇ ਰੋਟੀ ਵੀ ਖਾਓ, ਉਹ ਬੁਜ਼ਦਿਲ ਨਹੀਂ, ਠੀਕ ਹੈ, ਇਹ ਇਹ ਵੀ ਵਾਕ ਹੈ। ਉਹ ਕੀ ਹੈ? ਬਹਾਦਰ ਹੈ, ਬਹਾਦਰ ਹੈ, ਇਹਦਾ ਵੀ ਆਪਣਾ ਅਰਥ ਹੈ, ਠੀਕ ਹੈ। ਰਾਮ ਦਾ, ਠੀਕ ਹੈ, ਇਹਨਾਂ ਦਾ ਵੀ ਅਲੱਗ-ਅਲੱਗ ਅਰਥ ਹੈ। ਆ ਦੇਖੋ, ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਇੱਥੇ ਜੇ ਲਿਖਾਂਗੇ ਭਾਵੇਂ ਉਹ ਗਰੀਬ ਹੈ, ਕੀ ਮਤਲਬ ਬਣਿਆ? ਇਹ ਜੇ ਨਾਲ ਲਾਈਨ ਲਿਖਾਂਗੇ ਫਿਰ ਵੀ ਇਮਾਨਦਾਰ ਹੈ ਤੇ ਅਧੀਨ ਉਪਵਾਕ ਦੋਨਾਂ ਨੂੰ ਆਪਸ ਵਿੱਚ ਜੋੜ। ਮੈਂ ਜਾਣਦਾ ਹਾਂ, ਜੇ ਨਾ ਲਿਖਦੇ ਤਾਂ ਕੋਈ ਮਤਲਬ ਨਹੀਂ ਕਿ ਤੂੰ ਕਿੰਨਾ ਕੁ ਪਾਣੀ ਵਿੱਚ ਹੈ, ਇਹਦੇ ਨਾਲ ਅਰਥ ਹੈ, ਠੀਕ ਹੈ। ਜਿਹੜਾ ਪ੍ਰਧਾਨ ਉਪਵਾਕ ਆ ਉਹ ਅਧੀਨ ਨੂੰ ਅਧੀਨ ਉਪ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਦਾ ਹੈ। ਉਪਰੋਕਤ ਵਿੱਚ ਤਾਂ ਕਿ, ਫੇਰ, ਕੇ ਆਦਿ ਇਹ ਕੀ ਅਧੀਨ ਯੋਜਕ ਨੇ, ਠੀਕ ਹੈ ਪੁੱਤਰ। ਆਪਣੇ ਯੋਜਕ ਬਾਰੇ ਪੜ੍ਹਿਆ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ।